ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਦੱਸੂੰਗੀ। ਸਿਰਫ ਦੋ ਲਾਈਨਾਂ ਦਾ ਡਿਜ਼ਾਈਨ ਹੈ ਆਪਣਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਮੈਂ ਬੇਬੀ ਸੈੱਟ ਬਣਾ ਰਹੀ ਹਾਂ, ਤੁਹਾਡੇ ਨਾਲ ਸਾਂਝਾ ਕਰੂੰਗੀ ਮੈਂ ਸਾਰਾ ਸਟੈਪ ਬਾਏ ਸਟੈਪ। ਅੱਜ ਮੈਂ ਤੁਹਾਨੂੰ ਇਹ ਡਿਜ਼ਾਈਨ ਬਣਾਉਣਾ ਦੱਸ ਰਹੀ ਹਾਂ। ਇਸ ਤਰ੍ਹਾਂ ਸਿਰਫ ਦੋ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ ਤੇ ਜਿਹੜਾ ਤੁਸੀਂ ਇਹ ਗੈਪ ਰੱਖਣਾ ਵਿੱਚ, ਇਹ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਲੈਣਾ। ਇਹ ਤੁਸੀਂ ਥੋੜ੍ਹਾ ਵੀ ਰੱਖ ਸਕਦੇ ਆ ਤੇ ਜ਼ਿਆਦਾ ਵੀ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਮਲਟੀ ਕਲਰ ਡਿਜ਼ਾਈਨ ਵੀ ਇਹਨੂੰ ਤੁਸੀਂ ਬਣਾ ਸਕਦੇ ਆ, ਜਿਵੇਂ ਇੱਥੇ ਵਾਈਟ 'ਚ ਇੱਥੇ ਤੁਸੀਂ ਹੋਰ ਕਲਰ ਜਿਹੜਾ ਫਿਰ ਹੋਰ ਇਸ ਤਰ੍ਹਾਂ ਮਲਟੀ ਕਲਰ ਵੀ ਇਸ ਡਿਜ਼ਾਈਨ ਨੂੰ ਬਣਾ ਸਕਦੇ ਆ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਜਿਵੇਂ ਹੁਣ ਮੈਂ ਇੱਥੇ ਵਾਈਟ ਕਲਰ ਪਾਇਆ, ਫਿਰ ਔਰੇਂਜ, ਫਿਰ ਇਸ ਤਰ੍ਹਾਂ ਵਾਈਟ, ਤੁਸੀਂ ਇਸ ਤਰ੍ਹਾਂ ਬਣਾ ਸਕਦੇ ਆ। ਜਿਵੇਂ ਤੁਹਾਡੇ ਕੋਲ ਜਿਹੜਾ ਰੰਗ ਜ਼ਿਆਦਾ ਹੋਵੇ, ਮਤਲਬ ਕਈ ਵਾਰ ਆਪਾਂ ਆਪਣੇ ਕੋਲ ਪੱਛਮ ਦੇ ਜਿਹੜੇ ਛੋਟੇ ਛੋਟੇ ਗੋਲੇ ਬਚ ਜਾਂਦੇ ਆ, ਤਾਂ ਆਪਾਂ ਇਹਨੂੰ ਮਲਟੀ ਕਲਰ ਵੀ ਬਣਾ ਸਕਦੇ ਹਾਂ। ਜਿਵੇਂ ਇੱਥੇ ਵਾਈਟ, ਔਰੇਂਜ, ਵਾਈਟ, ਫਿਰ ਔਰੇਂਜ, ਫਿਰ ਗ੍ਰੀਨ, ਇਸ ਤਰ੍ਹਾਂ, ਜਾਂ ਵਾਈਟ ਗ੍ਰੀਨ, ਇਸ ਤਰ੍ਹਾਂ ਜਿਵੇਂ ਵੀ ਤੁਹਾਡੇ ਕੋਲ ਕੋਈ ਕਲਰ ਹੋਣਗੇ ਉਸੇ ਤਰ੍ਹਾਂ ਤੁਸੀਂ ਸੈੱਟ ਕਰ ਲੈਣੀ ਹੈ। ਤੇ ਇੱਕ ਰੰਗ ਵਿੱਚ ਵੀ ਤੁਸੀਂ ਇਹਨੂੰ ਬਣਾ ਸਕਦੇ ਆ, ਤੁਹਾਡੀ ਆਪਣੀ ਮਰਜ਼ੀ ਹੈ। ਦੋ ਸਲਾਈਆਂ ਦਾ ਡਿਜ਼ਾਈਨ ਆਪਣਾ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਤੋਂ ਜਿਹੜਾ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸ਼ੁਰੂ ਕਰਨੀ, ਠੀਕ ਹੈ। ਪਹਿਲਾਂ ਮੈਂ ਬਟਨ ਪੱਟੀ ਬਣਾ ਲੈਣੀ, ਕਿਉਂਕਿ ਮੈਂ ਜਿਹੜਾ ਬੇਬੀ ਸੈੱਟ ਬਣਾ ਰਹੀ ਹਾਂ, ਇਹ ਵੀ ਮੈਂ ਤੁਹਾਡੇ ਨਾਲ ਸਾਰਾ ਸਾਂਝਾ ਕਰੂੰਗੀ। ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸਾਰੀ ਸਿੱਧੀ ਬਣਾ ਕੇ ਆਪਾਂ ਕੰਪਲੀਟ ਕਰਨੀ ਹੈ। ਕਲਰ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੇ ਤੁਹਾਡੇ ਕੋਲ ਹੋਣਗੇ ਆਪਣੀ ਮਨਪਸੰਦ ਦੇ ਕਲਰ ਲਗਾ ਲੈਣੇ। ਜਿਵੇਂ ਮੈਂ ਵਾਈਟ ਕਲਰ ਨਾਲ ਬਣਾ ਰਹੀ ਹਾਂ ਇੱਥੇ, ਤਾਂ ਤੁਸੀਂ ਜਿਹੜਾ ਵੀ ਕਲਰ ਲਗਾਉਣਾ ਲਗਾ ਸਕਦੇ ਆ, ਠੀਕ ਹੈ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਕੰਪਲੀਟ ਹੋ ਗਈ ਸਿੱਧੇ ਪਾਸੇ ਤੋਂ। ਹੁਣ ਆਪਣੀ ਦੂਸਰੀ ਸਿਲਾਈ ਆ ਗਈ। ਇੱਕ ਕੁੰਡਾ ਇਸ ਤਰ੍ਹਾਂ ਉਤਾਰੋ ਚਾਹੇ ਬੁਣੋ, ਇਹ ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਮੈਂ ਇਹਨੂੰ ਇਸ ਤਰ੍ਹਾਂ ਬਣਾ ਲੈਣੀ ਉਲਟਾ, ਫਿਰ ਆਪਾਂ ਥ੍ਰੈਡ ਪਿੱਛੇ ਕਰਨਾ, ਦੋ ਕੁੰਡੇ ਛੱਡ ਕੇ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਆ, ਸੌਰੀ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਆਪਾਂ ਕੁੰਡਾ ਬਣਾਉਣਾ, ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਸਿਲਾਈ ਕੱਢ ਕੇ ਫਿਰ ਕੁੰਡਾ ਬਣਾਉਣਾ। ਥ੍ਰੈਡ ਆਪਾਂ ਪਿੱਛੇ ਰੱਖਣਾ, ਕੁੰਡਾ ਥੋੜ੍ਹਾ ਜਿਹਾ ਲੂਜ ਰੱਖਣਾ, ਜ਼ਿਆਦਾ ਲੂਜ ਨਹੀਂ ਰੱਖਣਾ ਆਪਾਂ, ਠੀਕ ਹੈ। ਇਸ ਤਰ੍ਹਾਂ ਫਿਰ ਜਿਹੜੇ ਆਪਾਂ ਇਹ ਦੋ ਕੁੰਡੇ ਛੱਡੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਪਿਛਲੀ ਸਾਈਡ ਤੋਂ। ਇਸ ਤਰ੍ਹਾਂ ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ। ਫਿਰ ਉਸੇ ਤਰ੍ਹਾਂ ਥ੍ਰੈਡ ਆਪਾਂ ਪਿੱਛੇ ਹੀ ਰੱਖਣਾ, ਦੋ ਕੁੰਡੇ ਛੱਡ ਕੇ ਇਹਨਾਂ ਦੇ ਨਾਲ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਵਾਂਗੇ। ਥੋੜ੍ਹਾ ਜਿਹਾ ਲੂਜ ਰੱਖਾਂਗੇ ਇਹਨੂੰ, ਜ਼ਿਆਦਾ ਲੂਜ ਨਹੀਂ ਰੱਖਣਾ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਤਾਂ ਦੋ ਕੁੰਡਿਆਂ ਦੇ ਆਪਣੇ ਦੋ ਕੁੰਡੇ ਬਣਦੇ ਜਾਂਦੇ, ਨਾ ਤਾਂ ਕੋਈ ਕੁੰਡਾ ਆਪਣਾ ਵੱਧਦਾ ਤੇ ਨਾ ਘਟਦਾ, ਠੀਕ ਹੈ। ਫਿਰ ਅੱਗੇ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਨਾਲ ਦੀ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਲੂਜ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਬਣਾ ਦੇਣਾ ਇੱਕ ਕੁੰਡਾ। ਸਿਲਾਈ ਆਪਣੀ ਉਲਟ ਪਾਸੇ ਤੋਂ, ਥ੍ਰੈਡ ਆਪਾਂ ਪਿੱਛੇ ਰੱਖਣਾ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਉਣਾ ਆਪਾਂ ਲੂਜ, ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ। ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਆਪਾਂ, ਠੀਕ ਹੈ, ਇਸ ਤਰ੍ਹਾਂ। ਫਿਰ ਦੋ ਕੁੰਡੇ ਛੱਡ ਕੇ ਇਸ ਕੁੰਡਾ ਬਣਾਉਣਾ ਆਪਾਂ ਲੂਜ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ। ਫਿਰ ਦੋ ਕੁੰਡੇ ਛੱਡ ਕੇ ਉਸੇ ਤਰ੍ਹਾਂ, ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਲੂਜ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਫਿਰ ਦੋ ਕੁੰਡੇ ਛੱਡ ਕੇ ਇਸ ਤਰ੍ਹਾਂ ਕੁੰਡਾ ਬਣਾਇਆ ਲੂਜ। ਫਿਰ ਇਹ ਦੋ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ।
ਫਿਰ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਕੁੰਡਾ ਬਣਾਇਆ ਲੂਜ਼। ਫਿਰ ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਦੂਸਰੀ ਸਿਲਾਈ ਆਪਾਂ ਉਲਟ ਪਾਸੇ ਤੋਂ ਸਾਰੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਪਹਿਲੀ ਸਿਲਾਈ ਸੀ ਜਿਹੜੀ ਆਪਣੀ ਸਾਰੀ ਸਿਲਾਈ ਆਪਾਂ ਸਿੱਧੀ ਬਣਾਈ, ਫਿਰ ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਲਾਸਟ ਤੇ ਵੀ ਆਪਾਂ ਉਸੇ ਤਰ੍ਹਾਂ ਦੋ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਉਣਾ ਲੂਜ਼, ਦੋ ਕੁੰਡਿਆਂ ਦਾ ਇੱਕ ਬਣਾ ਦੇਣਾ। ਫਿਰ ਲਾਸਟ ਵਾਲਾ ਕੁੰਡਾ, ਇੱਥੇ ਮੇਰੇ ਕੋਲ ਬਟਨ ਪੱਟੀ ਵਾਲੇ ਕੁੰਡੇ ਆ, ਲਾਸਟ ਵਾਲਾ ਕੁੰਡਾ ਤੁਸੀਂ ਉਲਟਾ ਬਣਾ ਲੈਣਾ, ਇੱਕ ਕੁੰਡਾ ਆਪਣਾ ਬਚ ਜਾਂਦਾ ਇੱਥੇ, ਠੀਕ ਹੈ। ਜਦੋਂ ਆਪਾਂ ਡਿਜ਼ਾਈਨ ਬਣਾਉਣੇ, ਇੱਕ ਆਪਣਾ ਇੱਧਰ ਆ ਜਾਂਦਾ ਕੰਨੀ ਤੇ ਇੱਕ ਇੱਧਰ। ਤਾਂ ਅੱਗੇ ਜਿਹੜਾ ਮੈਂ ਹੁਣ ਬਟਨ ਪੱਟੀ ਬਣਾ ਰਹੀ ਹਾਂ ਇਸ ਤਰ੍ਹਾਂ। ਤੁਹਾਨੂੰ ਸਿਰਫ ਮੈਂ ਇਹ ਡਿਜ਼ਾਈਨ ਹੀ ਬਣਾ ਕੇ ਦੱਸਿਆ। ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਇਸ ਤਰ੍ਹਾਂ। ਤੀਸਰੀ ਸਿਲਾਈ ਆਊਗੀ ਸਿੱਧੇ ਪਾਸੇ ਤੋਂ। ਪਹਿਲਾਂ ਮੈਂ ਬਟਨ ਪੱਟੀ ਵਾਲੇ ਕੁੰਡੇ ਬਣਾ ਲੈਣੀ, ਫਿਰ ਆਪਣੀ ਤੀਸਰੀ ਸਿਲਾਈ ਜਿਹੜੀ ਸ਼ੁਰੂ ਕਰਦੇ ਹਾਂ। ਹੁਣ ਤੀਸਰੀ ਸਿਲਾਈ ਜਿਹੜੀ ਆਪਾਂ ਬਣਾਉਣੀ ਹੈ, ਤੀਸਰੀ ਸਿਲਾਈ ਸਾਰੀ ਆਪਾਂ ਸਿੱਧੀ ਬਣਾ ਲੈਣੀ ਹੈ। ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ, ਚਾਰ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ ਹੈ। ਤੀਸਰੀ ਸਿਲਾਈ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਹੈ।
ਹੁਣ ਆਪਣੀ ਚੌਥੀ ਤੇ ਲਾਸਟ ਸਿਲਾਈ ਆਊਗੀ। ਚੌਥੀ ਸਿਲਾਈ ਆਪਾਂ ਸਾਰੀ ਉਲਟੀ ਬਣਾ ਲੈਣੀ ਹੈ। ਇਹੀ ਚਾਰ ਸਿਲਾਈਆਂ ਨੂੰ ਆਪਾਂ ਰਿਪੀਟ ਕਰਨਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇਸ ਡਿਜ਼ਾਈਨ ਨੂੰ ਸੈੱਟ ਕਿਵੇਂ ਕਰਨਾ ਹੈ ਤੁਹਾਡੀ ਆਪਣੀ ਮਰਜ਼ੀ। ਜੇਕਰ ਤੁਸੀਂ ਇਸੇ ਤਰ੍ਹਾਂ ਬਣਾਉਣਾ ਚਾਹੁੰਦੇ ਹੋ ਤਾਂ ਇਸੇ ਤਰ੍ਹਾਂ ਬਣਾ ਸਕਦੇ ਹੋ। ਜੇਕਰ ਚਾਰ ਚਾਰ ਸਿਲਾਈਆਂ ਬਣਾ ਕੇ ਉਸ ਤੋਂ ਬਾਅਦ ਕਲਰ ਚੇਂਜ ਕਰਨਾ ਤੇ ਕਲਰ ਤੁਸੀਂ ਚੇਂਜ ਕਰ ਸਕਦੇ ਹੋ। ਮਲਟੀ ਕਲਰ ਕੋਈ ਆਪਣਾ ਪ੍ਰੋਜੈਕਟ ਬਣਾ ਸਕਦੇ ਆ, ਤੁਹਾਡੀ ਆਪਣੀ ਮਰਜ਼ੀ ਹੈ। ਜੇਕਰ ਵਿੱਚ ਪਲੇਨ ਸਿਲਾਈਆਂ ਬਣਾਉਣੀਆਂ ਤੇ ਇਸੇ ਤਰ੍ਹਾਂ ਡਿਜ਼ਾਈਨ ਬਣਾਉਣਾ ਤੇ ਇਸ ਤਰ੍ਹਾਂ ਡਿਜ਼ਾਈਨ ਵੀ ਜਿਹੜਾ ਬਹੁਤ ਸੋਹਣਾ ਲੱਗਦਾ। ਜਿਸ ਤਰ੍ਹਾਂ ਵੀ ਤੁਸੀਂ ਚਾਹੋ ਇਸ ਡਿਜ਼ਾਈਨ ਨੂੰ ਜਿਹੜਾ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਲਓ ਜੀ, ਚਾਰ ਸਿਲਾਈਆਂ ਕੰਪਲੀਟ ਹੋ ਗਈਆਂ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਆਪਣਾ, ਠੀਕ ਹੈ, ਜਿਵੇਂ ਇੱਥੇ ਬਣਾਇਆ ਹੋਇਆ। ਹੁਣ ਸੈੱਟ ਤੁਸੀਂ ਆਪਣੀ ਮਰਜ਼ੀ ਨਾਲ ਕਰ ਲੈਣਾ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇਹ ਡਿਜ਼ਾਈਨ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।